ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਸੂਜੀ ਤੇ ਸਬਜ਼ੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਉਪਮਾ। ਹਲਵਾ ਤਾਂ ਤੁਸੀਂ ਕਈ ਵਾਰ ਸੂਜੀ ਦਾ ਬਣਾ ਕੇ ਖਾਧਾ ਹੋਣਾ, ਪਰ ਤੁਸੀਂ ਸਬਜ਼ੀਆਂ ਪਾ ਕੇ ਇੱਕ ਵਾਰ ਇਹਦਾ ਉਪਮਾ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਬਹੁਤ ਹੀ ਜ਼ਿਆਦਾ ਖਿਲੇ ਖਿਲੇ ਵੀ ਇਹ ਬਣ ਕੇ ਤਿਆਰ ਹੁੰਦਾ। ਇਹ ਬਣਾ ਕੇ ਤੁਸੀਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਪਾ ਕੇ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਇਹ ਖਾਣ ਦੇ ਵਿੱਚ ਤੇ ਸਾਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਤੇ ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਬਣਾਉਣ ਦੇ ਲਈ ਮੈਂ ਇੱਥੇ ਇੱਕ ਕੌਲੀ ਸੂਜੀ ਲਈ ਹੈ। ਸੂਜੀ ਜਿਹੜੀ ਹੈ ਮੈਂ ਬਰੀਕ ਵਾਲੀ ਲਈ ਹੈ। ਜੇਕਰ ਤੁਹਾਡੇ ਕੋਲ ਮੋਟੇ ਵਾਲੀ ਸੂਜੀ ਹੈ ਤਾਂ ਫਿਰ ਤੁਸੀਂ ਮੋਟੀ ਵਾਲੀ ਸੂਜੀ ਜਿਹੜੀ ਹੈ ਉਹੀ ਲੈ ਸਕਦੇ ਹੋ। ਤੇ ਹੁਣ ਇਹ ਸੂਜੀ ਜਿਹੜੀ ਹੈ ਮੈਂ ਨਾਪ ਕੇ ਇੱਕ ਬੋਲ ਜਿਹੜੀ ਹੈ ਲਈ ਹੋਈ ਹੈ। ਹੁਣ ਆਪਾਂ ਇਹ ਸੂਜੀ ਨੂੰ ਰੋਸਟ ਕਰਨਾ ਹੈ, ਸੁੱਕਾ ਹੀ ਇਹਨੂੰ ਆਪਾਂ ਭੁੰਨਣਾ ਹੈ। ਭੁੰਨਣ ਦੇ ਲਈ ਗੈਸ ਦੇ ਉੱਤੇ ਮੈਂ ਕੜਾਹੀ ਰੱਖੀ ਹੈ ਔਰ ਗੈਸ ਦੀ ਫਲੇਮ ਜਿਹੜੀ ਹੈ ਬਿਲਕੁਲ ਲੋ ਤੇ ਮੈਂ ਔਨ ਕੀਤੀ ਹੋਈ ਹੈ। ਲੋ ਫਲੇਮ ਦੇ ਉੱਤੇ ਇਹਨੂੰ ਆਪਾਂ 5 ਤੋਂ 6 ਮਿੰਟ ਲਈ ਭੁੰਨਣਾ ਹੈ। ਇਹਦੇ ਵਿੱਚ ਮੈਂ ਕੁਝ ਵੀ ਨਹੀਂ ਪਾਇਆ, ਸਿਰਫ ਇਕੱਲੀ ਸੁੱਕੀ ਜਿਹੜੀ ਸੂਜੀ ਹੈ ਇਹਨੂੰ ਹੀ ਆਪਾਂ ਭੁੰਨ ਕੇ ਤਿਆਰ ਕਰਨਾ ਹੈ। ਭੁੰਨਣਾ ਇਹਨੂੰ ਤਾਂ ਹੈ ਕਿਉਂਕਿ ਇਹਦੇ ਵਿੱਚੋਂ ਕੱਚਾਪਣ ਜਿਹੜਾ ਇਹਦਾ ਨਿਕਲ ਜਾਏ, ਇਸ ਕਾਰਨ ਇਹਨੂੰ ਆਪਾਂ ਭੁੰਨ ਕੇ ਤਿਆਰ ਕਰਨਾ ਹੈ। ਸੂਜੀ ਜਿਹੜੀ ਹੈ ਭੁੱਜ ਚੁੱਕੀ ਹੈ, ਇਹਦਾ ਕਲਰ ਵੀ ਚੇਂਜ ਹੋ ਗਿਆ ਔਰ ਬਹੁਤ ਵਧੀਆ ਖੁਸ਼ਬੂ ਵੀ ਇਹਦੀ ਆਉਣ ਲੱਗ ਗਈ ਹੈ। ਤੇ ਹੁਣ ਆਪਾਂ ਗੈਸ ਬੰਦ ਕਰਕੇ ਸੂਜੀ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਸੂਜੀ ਦਾ ਕਲਰ ਦੇਖੋ ਤੁਸੀਂ ਚੇਂਜ ਹੋ ਗਿਆ ਹਲਕਾ ਜਿਹਾ, ਤੇ ਵੈਸੇ ਭੁੱਜ ਕੇ ਤਿਆਰ ਹੈ। ਜ਼ਿਆਦਾ ਇਹਨੂੰ ਆਪਾਂ ਭੁੰਨਣਾ ਨਹੀਂ ਹੈ। ਇਹਨੂੰ ਮੈਂ ਇੱਕ ਪਲੇਟ ਵਿੱਚ ਕੱਢ ਲਿਆ ਤੇ ਫਿਰ ਤੋਂ ਮੈਂ ਉਹੀ ਕੜਾਹੀ ਰੱਖੀ ਹੈ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਦੇਸੀ ਘਿਓ ਦਾ। ਜੇਕਰ ਤੁਸੀਂ ਘਿਓ ਖਾਣਾ ਪਸੰਦ ਨਹੀਂ ਕਰਦੇ ਫਿਰ ਤੁਸੀਂ ਕੋਈ ਵੀ ਕੁਕਿੰਗ ਆਇਲ ਇਹਦੇ ਵਿੱਚ ਪਾ ਸਕਦੇ ਹੋ, ਜੋ ਵੀ ਤੁਸੀਂ ਖਾਂਦੇ ਹੋ ਉਹੀ, ਪਰ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਤੁਸੀਂ ਗਰਮ ਕਰ ਲੈਣਾ। ਘਿਓ ਜਿਹੜਾ ਗਰਮ ਹੋ ਗਿਆ, ਪਿਘਲ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1/4 ਚਮਚ Jeera, 1/4 ਚਮਚ ਇਹਦੇ ਵਿੱਚ ਰਾਈ ਪਾਵਾਂਗੇ। ਇਹਦੇ ਨਾਲ ਹੀ ਆਪਾਂ ਇੱਕ ਛੋਟਾ ਚਮਚ ਚਨੇ ਦੀ ਦਾਲ ਤੇ ਇੱਕ ਛੋਟਾ ਚਮਚ ਧੁਲੀ ਹੋਈ ਮਾਂਹ ਦੀ ਦਾਲ ਜਿਹੜੀ ਹੁੰਦੀ ਹੈ ਇਹ ਪਾਣੀ ਹੈ। ਮਾਂਹ ਦੀ ਦਾਲ ਤੇ ਚਨੇ ਦੀ ਦਾਲ ਮੈਂ ਚੰਗੀ ਤਰ੍ਹਾਂ ਦੇ ਨਾਲ ਕੱਪੜੇ ਦੇ ਨਾਲ ਪੂੰਝ ਕੇ ਸਾਫ਼ ਕਰ ਲਿਆ। ਦੋ ਇਹਦੇ ਵਿੱਚ ਲਾਲ ਮਿਰਚਾਂ ਪਾ ਦਿੰਦੇ ਹਾਂ। ਜੇਕਰ ਤੁਹਾਡੇ ਕੋਲ ਕੜ੍ਹੀ ਪੱਤਾ ਤੇ ਇਹਦੇ ਵਿੱਚ ਤੁਸੀਂ ਜ਼ਰੂਰ ਪਾਇਓ। ਕੜ੍ਹੀ ਪੱਤਾ ਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ, ਬਹੁਤ ਟੇਸਟ ਲੱਗਦਾ ਕੜ੍ਹੀ ਪੱਤਾ ਉਪਮਾ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਭੁੱਜ ਗਈਆਂ ਤਾਂ ਹੁਣ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ, ਸੋਰੀ ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼। ਦੋ ਹਰੀਆਂ ਮਿਰਚਾਂ, ਇੱਕ ਵੱਡੇ ਸਾਈਜ਼ ਦਾ ਪਿਆਜ਼ ਤੇ ਇੱਕ ਛੋਟਾ ਜਿਹਾ ਟੁਕੜਾ ਮੈਂ ਅਦਰਕ ਦਾ ਬਰੀਕ ਬਰੀਕ ਕੱਟ ਲਿਆ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਆਪਾਂ ਫਰਾਈ ਕਰ ਲੈਣਾ। ਜ਼ਿਆਦਾ ਇਹਦਾ ਕਲਰ ਚੇਂਜ ਨਹੀਂ ਕਰਨਾ, ਆਪਾਂ ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰਨਾ ਤਾਂ ਕਿ ਇਹਨਾਂ ਦਾ ਕੱਚਾਪਣ ਨਿਕਲ ਜਾਏ। ਇਹ ਹੋ ਗਈਆਂ ਸਾਰੀਆਂ ਚੀਜ਼ਾਂ ਫਰਾਈ ਹੋ ਗਈਆਂ ਚੰਗੀ ਤਰ੍ਹਾਂ ਦੇ ਨਾਲ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਮੈਂ ਇੱਥੇ ਅੱਧੀ ਕੌਲੀ ਮਟਰ ਲਏ ਆ, ਮਟਰ ਦੇ ਦਾਣੇ ਪਾ ਦਿੰਦੇ ਹਾਂ ਇਹਦੇ ਵਿੱਚ। ਨਾਲ ਹੀ ਇਹਦੇ ਵਿੱਚ ਪਾ ਦਿੰਦੇ ਹਾਂ ਬੀਨਸ ਤੇ ਗਾਜਰ। ਦੋ ਗਾਜਰਾਂ ਤੇ 5-6 ਫਲੀਆਂ ਮੈਂ ਬੀਨਸ ਦੀਆਂ ਜਿਹੜੀਆਂ ਬਰੀਕ ਬਰੀਕ ਕੱਟ ਲਈਆਂ। ਤੁਸੀਂ ਜੋ ਵੀ ਸਬਜ਼ੀ ਖਾਣਾ ਚਾਹੁੰਦੇ ਹੋ, ਜੋ ਵੀ ਸਬਜ਼ੀ ਪਸੰਦ ਕਰਦੇ ਹੋ, ਤੁਸੀਂ ਉਹੀ ਇਹਦੇ ਵਿੱਚ ਪਾ ਲੈਣੀ ਹੈ। ਹੁਣ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਨਮਕ ਪਾ ਦੇਣਾ ਤੇ ਪਾ ਕੇ ਸਬਜ਼ੀਆਂ ਨੂੰ ਆਪਾਂ 2-3 ਮਿੰਟ ਲਈ ਪਕਾ ਲੈਣਾ ਤਾਂ ਕਿ ਸਬਜ਼ੀਆਂ ਜਿਹੜੀਆਂ 80% ਤੱਕ ਪੱਕ ਜਾਣ। ਬਸ ਇੰਨਾ ਕੁ ਆਪਾਂ ਇਹਨਾਂ ਨੂੰ ਪਕਾਉਣਾ।
70-80% ਤੱਕ ਪੱਕ ਜਾਣ ਸਬਜ਼ੀਆਂ। ਨਮਕ ਆਪਾਂ ਪਹਿਲੇ ਪਾ ਦਿੱਤਾ ਤਾਂ ਕਿ ਸਬਜ਼ੀਆਂ ਜਲਦੀ ਸੌਫਟ ਹੋ ਜਾਣ। ਸਬਜ਼ੀਆਂ ਜਿਹੜੀਆਂ ਸੌਫਟ ਹੋ ਗਈਆਂ, ਇਹ ਪੱਕ ਚੁੱਕੀਆਂ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਮੈਂ ਇੱਕ ਕੌਲੀ ਸੂਜੀ ਲਈ ਹੈ ਤੇ ਮੈਂ 1.5 ਕੌਲੀ ਦੇ ਵਿੱਚ ਪਾਣੀ ਪਾ ਰਹੀ ਹਾਂ, ਕਿਉਂਕਿ ਸੂਜੀ ਜਿਹੜੀ ਮੈਂ ਬਰੀਕ ਵਾਲੀ ਲਈ ਹੈ। ਜੇਕਰ ਤੁਸੀਂ ਮੋਟੇ ਵਾਲੀ ਸੂਜੀ ਲਈ ਹੈ ਤੇ ਫਿਰ ਤੁਸੀਂ 2 ਕੌਲੀਆਂ ਪਾਣੀ ਇਹਦੇ ਵਿੱਚ ਪਾ ਲੈਣਾ, ਡਬਲ ਕੁਆਂਟਿਟੀ ਵਿੱਚ ਪਾਣੀ ਜਿਹੜਾ ਪਾਣਾ। ਹੁਣ ਆਪਾਂ ਇਹਨੂੰ ਉਬਾਲਾ ਆਉਣ ਦੇਣਾ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ ਹੈ ਤੇ ਹੁਣ ਇਹਨੂੰ ਆਪਾਂ ਇੱਕ ਚੰਗੀ ਤਰ੍ਹਾਂ ਦੇ ਨਾਲ ਉਬਾਲ ਆਉਣ ਦਿੰਦੇ ਹਾਂ। ਚੰਗੀ ਤਰ੍ਹਾਂ ਦੇ ਨਾਲ ਇਹਨੂੰ ਉਬਾਲਾ ਆ ਗਿਆ। ਉਬਾਲਾ ਆਉਣ ਤੋਂ ਬਾਅਦ ਮੈਂ 2 ਮਿੰਟ ਇਹਨੂੰ ਪਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਸੂਜੀ। ਉਸ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾ ਰਹੀ ਹਾਂ 4-5 ਕਾਜੂ। ਕਾਜੂ ਨੂੰ ਮੈਂ ਫਰਾਈ ਕਰਕੇ ਰੱਖਿਆ ਹੋਇਆ ਤੇ ਇਹ ਮੈਂ ਇਹਦੇ ਵਿੱਚ ਪਾ ਦਿੱਤੇ ਆ। ਤੇ ਹੁਣ ਆਪਾਂ ਸੂਜੀ ਇਹਦੇ ਵਿੱਚ ਪਾ ਦੇਣੀ ਹੈ ਜਿਹੜੀ ਰੋਸਟ ਕਰਕੇ ਰੱਖੀ ਹੋਈ ਹੈ। ਸੂਜੀ ਪਾ ਕੇ ਆਪਾਂ ਗੈਸ ਦੀ ਫਲੇਮ ਜਿਹੜੀ ਹੈ ਲੋ ਕਰਨੀ ਹੈ ਤੇ ਇਹਨੂੰ ਫਟਾਫਟ ਲਗਾਤਾਰ ਚਲਾਉਂਦੇ ਰਹਿਣਾ, ਕਿਉਂਕਿ ਸੂਜੀ ਜਿਹੜੀ ਹੈ ਬਹੁਤ ਜਲਦੀ ਪਾਣੀ ਜਿਹੜੀ ਹੈ ਪੀ ਲੈਂਦੀ ਹੈ, ਕਿਉਂਕਿ ਗਰਮ ਪਾਣੀ ਦੇ ਵਿੱਚ ਆਪਾਂ ਸੂਜੀ ਪਾਈ ਹੈ ਤੇ ਗਰਮ ਪਾਣੀ ਦੇ ਵਿੱਚ ਸੂਜੀ ਜਿਹੜੀ ਹੈ ਬਹੁਤ ਜਲਦੀ ਫੁੱਲ ਜਾਂਦੀ ਹੈ, ਬਹੁਤ ਜਲਦੀ ਪਾਣੀ ਨੂੰ ਇਹ ਪੀ ਲੈਂਦੀ ਹੈ। ਤੇ ਇਸ ਕਾਰਨ ਇਹਨੂੰ ਲਗਾਤਾਰ ਚਲਾਉਂਦੇ ਹੋਏ ਫਟਾਫਟ ਇਹਨੂੰ ਆਪਾਂ ਮਿਕਸ ਕਰਨਾ ਹੈ। ਮਿਕਸ ਕਰਦੇ ਕਰਦੇ ਤੁਹਾਨੂੰ ਇੱਦਾਂ ਲੱਗੇਗਾ ਜਿੱਦਾਂ ਇਹ ਤਾਂ ਹਲਵਾ ਹੀ ਬਣ ਗਿਆ, ਪਰ ਇਹ ਜਦੋਂ ਇਹਨੂੰ ਤੁਸੀਂ ਰੈਸਟ ਲਈ ਛੱਡੋਗੇ ਤਾਂ ਬਹੁਤ ਜਲਦੀ ਇਹ ਖਿਲਾ ਖਿਲਾ ਜਿਹੜਾ ਬਣ ਜਾਂਦਾ ਹੈ, ਬਹੁਤ ਹੀ ਵਧੀਆ ਬਣ ਜਾਂਦਾ ਹੈ। ਚੰਗੀ ਤਰ੍ਹਾਂ ਦੇ ਨਾਲ ਇਹਨੂੰ ਸਾਰੀਆਂ ਸਬਜ਼ੀਆਂ ਦੇ ਵਿੱਚ ਸੂਜੀ ਨੂੰ ਜਿਹੜਾ ਮਿਕਸ ਕਰਨਾ। ਜੇਕਰ ਤੁਸੀਂ ਮੋਟੀ ਸੂਜੀ ਲਓਗੇ ਤਾਂ ਹੋਰ ਵੀ ਵਧੀਆ ਬਣ ਕੇ ਇਹ ਤਿਆਰ ਹੁੰਦਾ ਹੈ। ਇੱਕਦਮ ਖਿਲਾ ਖਿਲਾ ਹਲਵਾ, ਸੋਰੀ, ਉਪਮਾ ਬਣ ਕੇ ਇਹ ਤਿਆਰ ਹੁੰਦਾ। ਹੁਣ ਇਹਨੂੰ ਆਪਾਂ ਢੱਕ ਕੇ 5 ਤੋਂ 6 ਮਿੰਟ ਲਈ ਛੱਡ ਦੇਣਾ, ਤਾਂ ਕਿ ਹਲਕੀ ਫੁਲਕੀ ਕਸਰ ਜਿਹੜੀ ਰਹਿ ਗਈ ਹੋਏਗੀ ਸੂਜੀ ਦੇ ਵਿੱਚ ਕੱਚੀ, ਉਹ ਨਿਕਲ ਜਾਏਗੀ ਤੇ ਜਿਹੜੀ ਸਬਜ਼ੀ ਵੀ ਕੋਈ ਕੱਚੀ ਬੁੱਚੀ ਰਹਿ ਗਈ ਹੋਏਗੀ ਉਹ ਵੀ ਪੱਕ ਜਾਏਗੀ। 5 ਮਿੰਟ ਹੋ ਗਏ ਇਹਨੂੰ ਢੱਕੇ ਹੋਏ ਤੇ ਹੁਣ ਤੁਸੀਂ ਦੇਖੋ ਸੂਜੀ ਜਿਹੜੀ ਹੈ ਕਿੰਨੀ ਖਿਲੀ ਖਿਲੀ ਹੋ ਗਈ ਹੈ। ਤੁਸੀਂ ਇਸ ਟਾਈਮ ਤੇ ਇਹਦੇ ਵਿੱਚ ਹਰਾ ਧਨੀਆ ਪਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦਾ ਹਰਾ ਧਨੀਆ ਇਹਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਲਾਗੋਂ ਦੀ ਕਿੰਨੀ ਵਧੀਆ ਲੱਗ ਰਹੀ ਹੈ ਸੂਜੀ, ਇੱਕਦਮ ਖਿਲੀ ਖਿਲੀ ਹੋ ਗਈ ਹੈ ਔਰ ਸਬਜ਼ੀਆਂ ਨੇ ਵੀ ਸੂਜੀ ਨੂੰ ਛੱਡ ਦਿੱਤਾ। ਇੱਕਦਮ ਅਲੱਗ-ਅਲੱਗ ਸਬਜ਼ੀਆਂ ਜਿਹੜੀਆਂ ਹੋ ਗਈਆਂ, ਇੱਕਦਮ ਚਿਪਕੀਆਂ ਚਿਪਕੀਆਂ ਬਿਲਕੁਲ ਵੀ ਨਹੀਂ ਬਣ ਕੇ ਤਿਆਰ ਹੋਈਆਂ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।